ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਹੋਇਆਂ ਧਾਰ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚ ਲਗਾਤਾਰ ਦੌਰੇ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਚੁਣਾਵੀ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਉਹ ਜਿੱਥੇ ਵੀ ਪ੍ਰਚਾਰ ਵਾਸਤੇ ਜਾ ਰਹੇ ਨੇ, ਲੋਕਾਂ ਵੱਲੋਂ ਉਹਨਾਂ ਨੂੰ ਭਾਰੀ ਹੁੰਗਾਰਾ ਮਿਲਦਾ ਪਿਆ ਹੈ। ਅਤੇ ਇਸ ਵੇਲੇ ਉਹਨਾਂ ਨੇ ਇਹ ਵੀ ਕਿਹਾ ਕਿ ਧਾਰ ਬਲਾਕ ਵੱਲੋਂ ਉਹ ਹਮੇਸ਼ਾ ਹੀ ਜਿੱਤਦੇ ਆਏ ਨੇ ਤੇ ਇਸ ਵਾਰ ਵੀ ਭਾਰੀ ਵੋਟਾਂ ਦੇ ਨਾਲ ਉਹ ਜਿੱਤਣਗੇ ਤੇ ਲੋਕ ਸਭਾ ਹਲਕਾ ਦੀ ਸੀਟ ਮੋਦੀ ਜੀ ਦੀ ਝੋਲੀ ਵਿੱਚ ਪਾਉਣਗੇ।
ਬਹੁਤ ਜਨਤਾ ਇਕੱਠੀ ਹੋਈ ਹੈ। ਬੀਜੇਪੀ ਇਹ ਸੀਟ ਜਿੱਤਣ ਜਾਇਆ ਕਰਦੀ ਹੈ। ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਤੀਸਰੀ ਵਾਰ ਬਣਨ ਜਾ ਰਹੇ। ਲੋਕ ਜਿਸ ਤਰੀਕੇ ਨਾਲ ਲੋਕਾਂ 'ਚ ਜੋਸ਼ ਹੈ ਨਾ ਜੀ ਕਿ ਪ੍ਰਧਾਨ ਮੰਤਰੀ ਮੋਦੀ ਜੀ ਫਿਰ ਤੋਂ ਬਣਨਾ ਚਾਹੀਦੇ, ਉਸ ਜੋਸ਼ ਤੇ ਦੇਖੋ ਤੁਸੀਂ ਕਿੰਨੇ ਮੈਂ ਤਾਂ ਮਾਤਾ ਭੈਣਾਂ ਆਈਆਂ ਨੌਜਵਾਨ।
ਨਹੀਂ ਭਾਜੀ।
ਦੇਖੋ, ਗੱਲ ਇਹ ਹੈ, ਮੈਨੂੰ ਵੀ ਪਤਾ ਮੇਰੇ ਬਾਰੇ ਕੀ ਬੋਲੇਗਾ। ਜਿੱਥੇ ਬੰਦਾ ਕਿਸੇ ਦਾ ਦਿਮਾਗੀ ਸੰਤੁਲਨ ਖਰਾਬ ਹੋ ਜਾਂਦਾ ਨਾ ਜੀ, ਇਦਾਂ ਦੇ ਅਲਫਾਜ਼ ਬੋਲਦਾ। ਜੇ ਬੀਜੇਪੀ ਟਿਕਟ ਨਹੀਂ ਮਿਲੀ ਤਾਂ ਕਾਂਗਰਸ ਚੱਲ ਪਏ, ਕਾਂਗਰਸ ਚੱਲ ਪਏ, ਆਪ ਚੱਲ ਗਏ, ਆਪ ਨਹੀਂ ਮਿਲੀ ਤੇ ਬੀਐਸਪੀ ਮੰਗਣ ਲੱਗ ਪਏ। ਕਿਸੇ ਨਾ ਕਿਸੇ ਪਾਰਟੀ ਦਾ ਬੰਦੇ ਦਾ ਕੋਈ ਸਟੈਂਡ ਹੋਣਾ ਚਾਹੀਦਾ, ਠੀਕ ਹੈ ਨੀ? ਇਹ ਬੀਜੇਪੀ ਇੱਧਰ ਟਿਕਟਾਂ ਨਹੀਂ ਮਿਲਦੀਆਂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.